ਨਿਕਲ ਗਈ। ਅੱਠ ਗੋਲੀਆਂ ਫੇਰ ਢਿੱਡ 'ਚ ਵੱਜੀਆਂ, ਅੰਤੜਾਂ ਪਾੜਤੀਆਂ ਸਾਰੀਆਂ। ਤੁਹਾਡੇ ਕੋਲ ਜਿਉਂਦਾ ਖੜਾ ਉਹ ਰੱਬ ਦੇ ਰੰਗ ਨੇ ਕੋਈ। ਇਸੇ ਕਰਕੇ ਇੱਕੋ ਹੀ ਸੁਪਨਾ ਲੈ ਕੇ ਚੱਲਿਆ ਵੀ ਲੱਖਾ ਸਿਆਂ ਹੁਣ ਨੂੰ ਮਰਿਆ ਹੁੰਦਾ, ਭੋਗ ਪਿਆ ਹੁੰਦਾ, ਸਵਾਹ ਬਣ ਕੇ ਉੱਡਿਆ ਹੁੰਦਾ। ਜੇ ਪ੍ਰਮਾਤਮਾ ਨੇ ਬਚਾਇਆ, ਜਾਣ ਤੋਂ ਪਹਿਲਾਂ ਆਪਣੀ ਧਰਤੀ ਆਪਣੇ ਲੋਕਾਂ ਲਈ ਕੁਝ ਕਰਕੇ ਜਾ। ਪੰਜਾਬੀ ਬੋਲੀ ਖਾਤਰ ਲੜਦਿਆਂ ਨੂੰ ਮੈਨੂੰ ਨੌਂ ਸਾਲ ਹੋ ਗਏ। ਨੌਂ ਸਾਲ ਪਹਿਲਾਂ ਦੋ ਹਜ਼ਾਰ ਪੰਦਰਾਂ ਦੇ ਰੰਗ ਮਾਰਤੇ ਹੀ ਬੋਰਡਾਂ ਤੇ ਮੈਂ ਪੂਰੇ ਪੰਜਾਬ 'ਚ ਹਾਈਵੇ ਤੇ ਸੋਲਾਂ ਪਰਚੇ ਦਰਜ ਹੋਏ, ਛੇ ਮਹੀਨੇ ਜੇਲ੍ਹ ਵੀ ਕੱਟ ਕੇ ਆਇਆ। ਉਦੋਂ ਸਕੂਲਾਂ 'ਚ ਵੀ ਜਾ ਕੇ ਲੜਦਾ ਕਿ ਬੋਲੀ ਬਚਾ ਲਓ, ਵਿਰਸਾ ਬਚਾ ਲਓ, ਇਤਿਹਾਸ ਬਚਾ ਲਓ। ਸਾਡੀ ਬੋਲੀ ਲਗਾਤਾਰ ਮਰ ਰਹੀ ਹੈ। ਸਾਡੀ ਬੋਲੀ ਦੀ ਉਮਰ ਪਝੱਤਰ ਛਿਹੱਤਰ ਸਾਲ ਬਚੀ ਹੈ। ਆਉਣ ਵਾਲੇ ਪਝੱਤਰ ਸਾਲ ਤੁਹਾਡੀ ਬੋਲੀ ਨੇ ਮਰ ਜਾਣਾ। ਇਹ ਮੈਂ ਨਹੀਂ ਕਹਿੰਦਾ, ਇਹ ਦੁਨੀਆ ਦੀ ਬਹੁਤ ਵੱਡੀ ਖੋਜ ਏਜੰਸੀ ਯੂਨੈਸਕੋ ਕਹਿੰਦੀ ਹੈ ਕਿ ਇੱਕੀਵੀਂ ਸਦੀ ਜਿਹੜੀਆਂ ਬੋਲੀਆਂ ਨੇ ਮਰਨਾ, ਉਹ 'ਚੋਂ ਪੰਜਾਬੀ ਵੀ ਇੱਕ ਹੈ। ਲੱਗਦਾ ਬਾਈ ਮਰੂਗੀ, ਜਿਉਂਦੀ ਰਹੂਗੀ? ਦੱਸੋ ਬੇਬੇ।
ਬਾਈ ਮਰ ਜੂਗੀ, ਤੁਸੀਂ ਬੋਲਣ ਵਾਲੇ ਹੋ, ਠੀਕ ਆ, ਹੋਰ ਕੋਈ ਨਹੀਂ ਬੋਲਦਾ। ਬਾਕੀ ਤਾਂ ਹੈ ਨਹੀਂ, ਸਾਰੇ ਕਹਿੰਦੇ ਹੋਰ ਕੁਛ ਆ, ਕਰਦੇ ਹੋਰ।
ਜ਼ਿੰਮੇਵਾਰ ਸਾਡੀ ਜ਼ਿੰਮੇਵਾਰੀ ਹੈ, ਮਾਵਾਂ ਭੈਣਾਂ ਬੈਠੀਆਂ, ਤੁਹਾਡੀ ਜ਼ਿੰਮੇਵਾਰੀ ਹੈ ਬੱਚਿਆਂ ਨੂੰ ਆਪਣੀ ਬੋਲੀ ਨਾਲ ਜੋੜਨਾ। ਮੈਂ ਨਹੀਂ ਕਹਿੰਦਾ ਅੰਗਰੇਜ਼ੀ ਨਾ ਪੜ੍ਹਾਓ, ਅੰਗਰੇਜ਼ੀ, ਅਰਬੀ, ਫਰੈਂਚ, ਫਾਰਸੀ ਜਿਹੜੀ ਮਰਜ਼ੀ ਪੜ੍ਹਾਓ, ਬੋਲੀ ਕੋਈ ਮਾੜੀ ਨਹੀਂ। ਪਰ ਜੇ ਆਪਣੀ ਬੋਲੀ ਨਾਲ ਟੁੱਟ ਗਏ, ਆਪਣੀ ਮਾਂ ਨਾਲ ਟੁੱਟ ਗਏ, ਜੜ ਨਾਲ ਟੁੱਟ ਕੇ, ਜਿਉਂਦੇ ਕਿੱਥੋਂ ਰਹੋਗੇ? ਇਸੇ ਕਰਕੇ ਮੈਂ ਪੂਰਾ ਦੱਖਣ ਭਾਰਤ ਘੁੰਮਿਆ, ਕੇਰਲਾ, ਕਰਨਾਟਕਾ, ਆਂਧਰਾ, ਤਾਮਿਲਨਾਡੂ, ਤੇਲੰਗਾਨਾ, ਫਿਰ ਬੰਗਾਲ ਗਿਆ। ਉਹ ਲੋਕ ਆਪਣੀ ਬੋਲੀ ਨੂੰ ਆਪਣੀ ਜਾਨ ਤੋਂ ਜ਼ਿਆਦਾ ਪਿਆਰ ਕਰਦੇ ਆ। ਇੱਕ ਪਾਸੇ ਬੋਲੀ ਹੋਵੇ, ਇੱਕ ਪਾਸੇ ਜਾਨ ਹੋਵੇ, ਕਹਿੰਦੇ ਬੋਲੀ ਨਹੀਂ ਦੇਣੀ, ਜਾਨ ਲੈ ਜਾ। ਐਮ ਕੇ ਸਟਾਲਿਨ ਮੁੱਖ ਮੰਤਰੀ ਹੈ ਤਾਮਿਲਨਾਡੂ ਦਾ। ਇੱਕ ਵਾਰੀ ਮੋਦੀ ਗਿਆ ਉੱਥੇ ਤਾਮਿਲਨਾਡੂ, ਉਹ ਕਹਿੰਦਾ ਮੋਦੀ ਸਾਹਿਬ ਅਸੀਂ ਤਾਮਿਲ ਹੁੰਨੇ ਆ, ਮਾਂ ਬੋਲੀ ਤਾਮਿਲ ਹੈ, ਤਾਮਿਲ ਹੋਣ ਤੇ ਮਾਣ ਆ, ਸਾਡੇ ਉੱਤੇ ਜਬਰੀ ਹਿੰਦੀ ਨਾ ਥੋਪੋ, ਬਰਦਾਸ਼ਤ ਨਹੀਂ ਕਰਾਂਗੇ। ਇਹ ਹੁੰਦਾ ਜਿਹੜੇ ਲੋਕ ਆਪਣੀ ਮਾਂ ਬੋਲੀ ਨੂੰ ਪਿਆਰ ਕਰਦੇ ਆ, ਜਿਹੜੇ ਜਾਗਦੇ ਲੋਕ ਨੇ, ਤੇ ਦੁਨੀਆ ਦੇ ਉੱਤੇ ਜਾਗਦੀਆਂ ਕੌਮਾਂ ਜਿਉਂਦੀਆਂ ਰਹਿੰਦੀਆਂ ਨੇ। ਜਿਹੜੀਆਂ ਸਾਡੇ ਵਾਂਗੂ ਅੱਖਾਂ ਮੀਚ ਕੇ ਸੌਂ ਜਾਂਦੀਆਂ ਨੇ, ਉਹ ਦੁਨੀਆ ਤੋਂ ਖਤਮ ਹੋ ਜਾਂਦੀਆਂ ਨੇ। ਸੋਚੋ, ਗੌਰ ਕਰਿਓ। ਆ ਇੱਥੇ ਜਵਾਕ ਖੜੇ ਹੋਣਗੇ, ਪੁੱਛ ਲੈਂਦੇ ਆ, ਪੁੱਤ ਕਿੱਥੇ ਪੜ੍ਹਦੀ ਆ? ਆ ਇੱਧਰ ਤਾਂ ਰਹਿਣ ਦੇ, ਇੱਧਰ ਤਾਂ ਆਪਣਾ ਇਹ ਵੀਡੀਓ ਨਾ ਬਣਾ ਬਾਈ। ਕਿੱਥੇ ਪੜ੍ਹਦੀ ਆ ਪੁੱਤ?
ਕਮਲ ਕਾਨਵੈਂਟ ਸਕੂਲ ਪੰਜਾਬ ਵਿੱਚ।
ਕਿ- ਕਿਹੜੀ ਕਲਾਸ ਚ?
ਅੱਠਵੀਂ।
ਪੁੱਤ ਪੰਜਾਬੀ ਦੀਆਂ ਬਿਹਾਰੀਆਂ ਸਿਹਾਰੀਆਂ ਲਗਾ ਮਾਤਰਾ ਕਿੰਨੀਆਂ ਹੁੰਦੀਆਂ?
ਬਹੁਤ ਜ਼ਰੂਰੀ ਹੁੰਦੀਆਂ ਤਾਂ ਕਰਨੀਆਂ।
ਪਰ ਆਪਾਂ ਨੂੰ ਪਤਾ ਨਹੀਂ।
ਬਾਈ ਪੜਾਉਣੇ ਹੀ ਹਟ ਗਏ ਪੰਜਾਬੀ ਤਾਂ।
ਇਹ ਯਾਰ ਤੁਸੀਂ ਗੁਰਬਾਣੀ ਪੜ੍ਹਦੇ ਹੋ, ਰਾਗ ਆਸਾ ਮਹੱਲਾ ਪਹਿਲਾ ਦੂਜਾ ਤੀਜਾ ਆਉਂਦਾ ਨਾ, ਤੁਹਾਡੇ ਜਵਾਕਾਂ ਨੂੰ ਜਿਹਨੂੰ ਏਕਾ ਦੂਆ ਸੌ ਤੱਕ ਨਾ ਆਇਆ, ਉਹ ਕਿਵੇਂ ਪੜੂ ਗੁਰਬਾਣੀ? ਰਾਗ ਆਸਾ ਮਹੱਲਾ ਇੱਕ ਦੋ ਤਿੰਨ। ਕਿੱਥੇ ਖੜੇ ਆ ਯਾਰ, ਜਮਾ ਸੁੱਤੇ ਪਏ ਆ। ਮੇਰਾ ਦਿਮਾਗ ਨਹੀਂ ਘੁੰਮਿਆ, ਨੌ ਸਾਲ ਹੋ ਗਏ ਪਰਚੇ ਪਵਾ ਕੇ ਜੇਲ੍ਹਾਂ 'ਚ ਜਾਂਦਾ, ਲੜਦਾ ਫਿਰਦਾ ਸਕੂਲਾਂ 'ਚ। ਸ਼ੌਂਕ ਨਹੀਂ ਹੈਗਾ ਮੈਨੂੰ, ਅੰਦਰ ਤੜਫ ਹੈ, ਦਰਦ ਹੈ। ਪਤਾ ਵੀ ਬੋਲੀ ਮਰ ਗਈ ਨਾ, ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰਕੇ ਲਿਆ ਕੇ ਇਹਦੇ ਕਦਮਾਂ 'ਚ ਰੱਖ ਦਿਓ, ਬੋਲੀ ਨਹੀਂ ਜਿਉਂਦੀ ਹੋਣੀ। ਦੁਨੀਆ ਦੀ ਹਰ ਸ਼ੈ ਪ੍ਰਾਪਤ ਕਰ ਲੋਗੇ, ਦੌਲਤਾਂ ਸ਼ੌਹਰਤਾਂ, ਅੱਜ ਗਰੀਬ ਹੋ ਅਮੀਰ ਹੋ ਜਾਓਗੇ, ਬੋਲੀ ਮਰ ਗਈ ਨਹੀਂ ਮਿਲਣੀ ਬਾਈ। ਦੋ ਮਹੀਨੇ ਮੋਰਚਾ ਲਾ ਕੇ ਰੱਖਿਆ ਬਲਦੇਵ ਸਿੰਘ ਸਿਰਸੇ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਮੋਹਾਲੀ ਦੇ ਮੂਹਰੇ। ਕਿਉਂ? ਕੀ ਲਿਖਿਆ ਪਿਆ ਕਿਤਾਬਾਂ 'ਚ? ਗੁਰੂ ਤੇਗ ਬਹਾਦਰ ਡਾਕੇ ਮਾਰਦਾ ਰਿਹਾ, ਲੁਟੇਰਾ ਸੀ, ਡਾਕੂ ਸੀ। ਗੁਰੂ ਗੋਬਿੰਦ ਸਿੰਘ ਬੱਚੇ ਛੱਡ ਕੇ ਭਗੌੜਾ ਹੋ ਗਿਆ ਸੀ। ਕਿੱਥੇ ਖੜੇ ਆਪਾਂ? ਕਿੱਥੇ ਤੁਹਾਡੀਆਂ ਨਿਸ਼ਾਨੀਆਂ ਜਿਹੜੇ ਸਾਡੀ ਖਾਤਰ ਇੱਥੇ ਬੰਦ ਬੰਦ ਕਟਵਾ ਗਏ, ਖੋਪੜੀਆਂ ਲਾਹ ਕੇ ਆਰਿਆਂ ਨਾਲ ਚੀਰੇ ਗਏ, ਨੀਹਾਂ 'ਚ ਕੈਦ ਹੋ ਗਏ, ਠੰਡੇ ਬੁਰਜਾਂ 'ਚ ਕੈਦ ਹੋ ਗਏ। ਕਿੱਥੇ ਉਹ ਠੰਡੇ ਬੁਰਜ? ਕਿੱਥੇ ਆ ਚਮਕੌਰ ਦੀਆਂ ਕੱਚੀਆਂ ਗਲੀਆਂ, ਸਰਹੰਦ ਦੀਆਂ ਨੀਹਾਂ, ਮਾਛੀਵਾੜੇ ਜੰਗਲ, ਟੋਡਰਮਲ ਦੀ ਹਵੇਲੀ? ਕਿੱਥੇ ਆ ਉਹ ਅਨੰਦਪੁਰ ਸਾਹਿਬ ਦੇ ਕਿਲੇ? ਕਿੱਥੇ ਆ ਬੁੰਗੇ? ਆਪਾਂ ਅਰਦਾਸ ਕਰਦੇ ਆਂ ਸ਼ਬਦਾਂ ਦਾ, ਚੌਕੀਆਂ ਝੰਡੇ ਬੁੰਗੇ ਜੁਗੋ ਜੁਗ ਅਟੱਲ। ਉਹ ਬੁੰਗੇ ਕਿੱਥੇ ਆ? ਕੋਈ ਨਿਸ਼ਾਨੀ ਬਚੀ ਹੈ? ਜਲਿਆਂ ਵਾਲੇ ਬਾਗ ਦੀ ਕੰਧ ਕਿਉਂ ਸਾਂਭੀ ਪਈ ਹੈ, ਜਿੱਥੇ ਨਿਸ਼ਾਨ ਗੋਲੀਆਂ ਦੇ ਲੱਗੇ ਆ, ਤਾਂ ਕਿ ਆਉਣ ਵਾਲੀਆਂ ਨਸਲਾਂ ਨੂੰ ਪਤਾ ਲੱਗੇ ਵੀ ਇੱਥੇ ਉੱਨੀ ਸੌ ਉੱਨੀ ਚ ਜਨਰਲ ਡਾਇਰ ਨੇ ਗੋਲੀਆਂ ਮਾਰ ਕੇ ਕੀ ਕੀਤਾ ਸੀ। ਕੌਮਾਂ ਨੂੰ ਇਤਿਹਾਸ ਪਤਾ ਲੱਗਦਾ ਕਿਤਾਬਾਂ ਪੜ੍ਹ ਕੇ, ਨਿਸ਼ਾਨੀਆਂ ਤੋਂ, ਇਮਾਰਤਾਂ ਤੋਂ, ਵਿਰਾਸਤਾਂ ਤੋਂ। ਕੌਮਾਂ ਇਤਿਹਾਸ ਤੋਂ ਸੇਧ ਲੈ ਕੇ, ਪ੍ਰੇਰਨਾ ਲੈ ਕੇ ਅੱਗੇ ਵਧਦੀਆਂ। ਤੁਹਾਡੀਆਂ ਕਿਤਾਬਾਂ ਚੋਂ ਬਦਲਤਾ, ਨਿਸ਼ਾਨੀਆਂ ਮਿਟਾਤੀਆਂ। ਤਿੰਨ ਸੌ ਅਠਾਈ ਸਰੂਪ ਦਰਬਾਰ ਸਾਹਿਬ ਚੋਂ ਗਾਇਬ ਹੋਏ, ਲਾਪਤਾ ਨੂੰ ਪੰਜ ਸਾਲ ਹੋ ਕਿੱਥੇ ਗਏ ਪਤਾ ਲੱਗਿਆ? ਕੱਲ ਨੂੰ ਸ਼ਬਦਾਂ ਦੇ ਅਰਥ ਬਦਲ ਕੇ ਲਿਆ ਕੇ ਤੁਹਾਡੇ ਗੁਰੂ ਘਰਾਂ 'ਚ ਰੱਖ ਦੇਣਗੇ, ਕੌਣ ਦੱਸੂਗਾ ਵੀ ਆਹ ਬਦਲਾਅ ਕਰਤਾ? ਚਾਰ ਚੁਫੇਰੋਂ ਖਤਮ ਹੋਈ ਜਾਂਦੇ ਆ। ਸਾਢੇ ਸੱਤ ਸੌ ਸੈਂਟਰ ਆ ਪੂਰੇ ਪੰਜਾਬ 'ਚ। ਕਾਹਦਾ? ਆਈਵੀਐਫ ਸੈਂਟਰ, ਜਿਹਦੇ ਟੀਕੇ ਨਾਲ ਜਵਾਕ ਲੈਣ ਲੱਗ ਗਏ। ਕਿਹਨੇ ਸੋਚਿਆ ਸੀ ਪੰਜਾਬ ਵਰਗੀ ਧਰਤੀ ਤੇ ਟੀਕੇ ਨਾਲ ਜਵਾਕ ਹੋਇਆ ਕਰੂਗਾ? ਆ ਬਠਿੰਡੇ ਕਿੰਨੇ ਸੈਂਟਰ ਆ ਪਤਾ? ਦੱਸੋ ਬਈ ਜੇ ਪਤਾ ਕਿਸੇ ਨੂੰ।
ਹਾਂ, ਖਤਮ ਹੋਈ ਜਾਂਦੇ ਹੋ ਬਈ। ਆ ਜ਼ਹਿਰਾਂ ਖਾ ਖਾ ਕੇ ਥੋੜਾ ਪਾਣੀ ਜ਼ਹਿਰੀਲਾ ਕਰਤਾ। ਆ ਹਜ਼ਾਰਾਂ ਡਾਈਂਗ ਫੈਕਟਰੀਆਂ ਲੁਧਿਆਣੇ ਲੱਗੀ, ਸਾਰਾ ਸਤਲੁਜ ਜ਼ਹਿਰ ਬਣਾਤਾ। ਅਬੋਹਰ ਫਾਜ਼ਿਲਕਾ ਦੇ ਪਿੰਡਾਂ 'ਚ ਗਿਆ ਮੈਂ, ਧਰਤੀ ਨੂੰ ਵੀ ਕੈਂਸਰ ਹੋਇਆ ਪਿਆ। ਨੰਗੇ ਪੈਰੀ ਤੁਰ ਲਵੇ ਚਮੜੀ ਦਾ ਰੋਗ ਹੋ ਜਾਂਦਾ। ਅਪਾਹਜ ਅੰਨੇ ਕਾਣੇ ਜਵਾਕ ਪੈਦਾ ਹੁੰਦੇ ਆ। ਆ ਡੀਐਮਸੀ ਸਾਲ ਸਾਲ ਦੇ ਜਵਾਕਾਂ ਨਾਲ ਕੈਂਸਰ, ਸ਼ੂਗਰ, ਕਾਲਾ ਪੀਲੀਆ, ਟੀਬੀ ਨਾਲ ਭਰਿਆ ਪਿਆ, ਮਰੀ ਜਾਂਦੇ ਜਵਾਕ। ਨਾ ਧਰਤੀ ਰਹੀ, ਨਾ ਪਾਣੀ ਰਹੇ, ਨਾ ਹਵਾ ਰਹੀ। ਸਾਡੇ ਗੁਰੂਆਂ ਨੇ ਕੀ ਕਿਹਾ? ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਾਣੀ ਪਿਓ, ਧਰਤੀ ਮਾਂ ਤੇ ਹਵਾ ਗੁਰੂ ਹੈ। ਨਾ ਹਵਾ ਬਚਾਈ ਗਈ, ਨਾ ਮਾਂ ਬਚਾਈ ਗਈ, ਨਾ ਪਿਓ ਬਚਾਇਆ ਗਿਆ। ਸੁੱਤੇ ਰਹੋ ਘਰਾਂ 'ਚ ਕੁੰਡੇ ਲਾ ਕੇ। ਐਦਾ ਜਾਵਾਂਗੇ ਲੜ ਕੇ ਕੁਛ ਕਰਕੇ, ਤਾਂ ਹੀ ਤੁਰੇ ਫਿਰਦੇ ਆ। ਇਹ ਤੜਫ ਹੈ ਦਰਦ ਦਾ, ਤੋਰੀ ਫਿਰਦਾ ਕਈ ਸਾਲ ਘਰ ਛੱਡਿਆ ਨੂੰ। ਚੰਗੇ ਮਾੜੇ ਪੁੱਠੇ ਸਿੱਧੇ ਸਾਰੇ ਕੰਮ ਕੀਤੇ ਆ। ਜੇਲ੍ਹਾਂ, ਥਾਣੇ, ਕੋਰਟ ਕਚਹਿਰੀਆਂ ਅਸੀਂ ਨਹੀਂ ਮੁੱਕਰੇ ਕਦੇ, ਇਹਨਾਂ ਵਰਗੇ ਨਹੀਂ ਮੁੱਕਰ ਜਾਂਗੇ। ਪਰ ਜਦੋਂ ਦੀ ਜ਼ਿੰਦਗੀ ਸਮਝ ਆਈ ਆ ਬਈ ਲੜ ਰਹੇ ਆ। ਅਖਬਾਰ ਆਉਂਦੇ ਆ ਘਰਾਂ 'ਚ,
ਘੱਟ ਹੀ ਆਉਂਦੇ ਹੋਣਗੇ ਬਈ।
ਕਿਤਾਬ ਹੈਗੀ ਕੋਈ ਘਰੇ ਪਈ? ਕੋਈ ਮੋਬਾਈਲ ਤੇ ਚੰਗੀ ਚੀਜ਼, ਕੋਈ ਸਾਹਿਤਕਾਰ, ਕੋਈ ਵਿਦਵਾਨ, ਕੋਈ ਬੁੱਧੀਜੀਵੀ, ਕੋਈ ਇਤਿਹਾਸਕਾਰ ਸੁਣਦੇ ਹੋ? ਨਹੀਂ। ਸੁਣਨਾ ਅਸੀਂ ਨੀਟੂ ਸ਼ਟਰਾਂ ਵਾਲਾ, ਹਰਮਨ ਚੀਮਾ, ਚੁੰਮੇ ਵਾਲੀ ਭਾਬੀ, ਸਾਗਰ ਦੀ ਵਹੁਟੀ। ਸਾਡਾ ਬਹੁਤ ਪੱਧਰ ਕਿੱਥੇ ਖੜ ਗਿਆ ਯਾਰ ਜਾ ਕੇ। ਸੋਚੋ ਸਮਝੋ ਯਾਰ, ਅੱਜ ਦਾ ਕਲਪਦੇ ਫਿਰਦੇ ਆ ਬਾਈ। ਆ ਵੋਟਾਂ ਵਾਟਾਂ ਚੱਲੀ ਜਾਣਗੀਆਂ, ਕੋਈ ਜਿੱਤ ਗਿਆ ਕੋਈ ਹਾਰ ਗਿਆ। ਆਪਾਂ ਵੀ ਵੋਟਾਂ ਹੀ ਪਾਉਨੇ ਆ। ਵੀਹ ਸਾਲ ਦੇ ਕਾਂਗਰਸੀਆਂ ਜੀ, ਤੀਹ ਸਾਲ ਦੇ ਬਾਦਲ ਨਾਲ ਆ ਜੀ, ਹੁਣ ਝਾੜੂ ਨਾਲ ਆ ਜੀ। ਐਮਸੀ ਚੁਣਦੇ ਹੋ ਸ਼ਹਿਰ ਦਾ, ਮੇਅਰ ਬਣਾਉਣੇ ਹੋ, ਕਿ ਸੋਚ ਕੇ ਬਣਾ ਵੀ ਬੰਦਾ ਕਾਬਲ ਹੈਗਾ, ਯੋਗਤਾ ਰੱਖਦਾ, ਡਿਜ਼ਰਵ ਕਰਦਾ। ਨਹੀਂ, ਘਰੇ ਆ ਗਿਆ ਖੁਸ਼ ਹੈ, ਪੈਰੀਂ ਹੱਥ ਲਾਇਆ ਖੁਸ਼ ਹੈ, ਫੋਟੋ ਕਰਾ ਗਿਆ ਖੁਸ਼ ਹੈ, ਫੋਨ ਕਰ ਲੀਡਰ ਨੇ ਖੁਸ਼ ਹੈ, ਵਿਆਹ ਤੇ ਆ ਗਿਆ ਖੁਸ਼ ਹੈ, ਭੋਗ ਤੇ ਆ ਗਿਆ ਖੁਸ਼ ਹੈ। ਸੋ ਬਈ ਪਹਿਲਾਂ ਵੀ ਖੜਾ ਬਿਨਾਂ ਤਾਕਤਾਂ ਬਿਨਾਂ ਪਾਵਰਾਂ ਤੋਂ ਖੜਾ, ਕੋਈ ਐਮਐਲਏ ਨਹੀਂ, ਕੋਈ ਐਮਪੀ ਨਹੀਂ ਸੀ। ਆ ਲੁਟੇਰੇ ਘੇਰੇ ਆ ਡਾਕਟਰ ਆ ਕੇ ਲੱਖਾਂ ਰੁਪਇਆ ਲੋਕਾਂ ਦਾ ਵਾਪਸ ਕਰਾਇਆ। ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਲੁਟੇਰੇ ਆ, ਚੰਗੇ ਬਥੇਰੇ ਆ ਡਾਕਟਰ ਵਿੱਚ, ਪਰ ਜਿਹੜੇ ਘੇਰੇ ਆ ਲੁਟੇਰੇ ਵਾਪਸ ਵੀ ਕਰਾਏ ਆ ਪੈਸੇ ਲੋਕਾਂ ਦੇ, ਲੱਖਾਂ ਰੁਪਇਆ। ਏਜੰਟਾਂ ਕੋਲੋਂ ਲੱਖਾਂ ਰੁਪਇਆ ਲੋਕਾਂ ਦਾ ਵਾਪਸ ਕਰਾਇਆ। ਕੋਈ ਅਸੀਂ ਸਰਕਾਰ ਨਹੀਂ ਹੈ, ਸਰਕਾਰ ਤਾਂ ਦਬਦੀ ਹੈ। ਐਸੇ ਭਗਵੰਤ ਮਾਨ ਨੇ ਪਰਚਾ ਦਿੱਤਾ ਮੇਰੇ ਤੇ, ਉਹ ਹਰੀਕੇ ਪੱਤਣ ਤਰਨਤਾਰਨ ਜ਼ਿਲ੍ਹੇ 'ਚ ਵੀ ਲੱਖਾ ਚਿੱਟਾ ਵੇਚਦਾ, ਉਹ I S I ਨਾਲ ਤਾਰਾਂ ਜੋੜਤੀਆਂ ਪਾਕਿਸਤਾਨ ਨਾਲ।
ਇਹਦਾ ਧੰਨਵਾਦ ਪੰਜਾਬ ਦੇ ਲੋਕਾਂ ਨਾਲ ਮਹਾਰਾਜ ਇਕੱਠ ਕਰਕੇ ਪਰਚਾ ਰੱਦ ਕਰਾਇਆ। ਆ ਮੇਰਾ ਸਾਥੀ ਭਾਨਾ, ਲੱਖਾਂ ਦੀ ਕਰੋੜਾਂ ਰੁਪਈਆ ਲੋਕਾਂ ਦਾ ਵਾਪਸ ਕਰਾਇਆ ਏਜੰਟਾਂ ਤੋਂ, ਚੱਕ ਕੇ ਉਹ ਲੈ ਕੇ ਸੀ ਲੁਧਿਆਣੇ, ਚੈਨੀ ਖੋਹਣ ਦੇ ਪਰਚੇ, ਫਰੋਤੀਆਂ ਦੇ ਪਰਚੇ। ਕਾਰਨ ਕੀ? ਬੰਦੇ ਬੋਲਦੇ ਆ, ਦੱਬ ਦਿਓ। ਸੋ ਇਸ ਕਰਕੇ ਬਈ ਅਸੀਂ ਤਾਂ ਪਹਿਲਾਂ ਵੀ ਖੜੇ ਆ, ਬਿਨਾਂ ਪਾਵਰਾਂ ਤਾਕਤਾਂ ਤੋਂ ਖੜੇ ਆ। ਦੋ ਤਰ੍ਹਾਂ ਦੀ ਵੱਡੀ ਲੁੱਟ ਹੈ ਇਸ ਵੇਲੇ ਲੋਕਾਂ ਦੀ, ਦੋ ਤਰ੍ਹਾਂ ਦੀ ਵੱਡੀ ਲੁੱਟ। ਪਹਿਲੀ ਲੁੱਟ ਹੈ ਡਾਕਟਰਾਂ ਦੀ, ਦੂਜੀ ਲੁੱਟ ਹੈ ਸਕੂਲਾਂ ਦੀ। ਵਰਦੀਆਂ 'ਚ ਲੁੱਟ, ਫੀਸਾਂ 'ਚ ਲੁੱਟ, ਕਿਤਾਬਾਂ 'ਚ ਲੁੱਟ, ਆ ਕਿਰਾਏ 'ਚ ਲੁੱਟ। ਆਪਾਂ ਉੱਥੇ ਵੀ ਨਹੀਂ ਬੋਲਦੇ, ਉੱਥੇ ਵੀ ਲੁਟਾਈ ਜਾਂਦੇ ਆ। ਆ ਜੋ ਆਪਣਾ ਮੋਰਚਾ ਚੱਲਿਆ, ਕਿਸਾਨੀ ਮੋਰਚਾ, ਇੱਥੇ ਅਸੀਂ ਰਿਲਾਇੰਸ ਮਾਰਕੀਟ ਰੋਕੀ ਬਾਈਪਾਸ ਤੇ। ਉਸ ਤੋਂ ਬਾਅਦ ਅਸੀਂ ਇੱਥੇ ਇਕੱਠੇ ਹੋ ਕੇ ਮੈਂ ਇੱਥੇ ਆ ਗਿਆ ਆਪਣਾ ਜਿਹੜਾ ਧੋਬੀ ਬਾਜ਼ਾਰ 'ਚ, ਸਾਰੇ ਦੁਕਾਨਾਂ ਵਾਲੇ ਇਕੱਠੇ ਕਰੇ। ਉਹ ਮਹਾ ਭਾਈ ਜਿੱਦੇ ਦੀ ਰਿਲਾਇੰਸ ਮਾਰਕੀਟ ਰੁਕੀ ਆ, ਉਹਦੇ ਦਾ ਕੋਈ ਫਾਇਦਾ ਹੋਇਆ? ਕਹਿੰਦੇ ਭਾਈ ਪੂਰਾ ਹੀ ਫਾਇਦਾ। ਸੱਠ ਲੱਖ ਰੁਪਏ ਦੀ ਇੱਕ ਦਿਨ ਦੀ ਸੇਲ ਸੀ ਉਦੋਂ ਦੀ, ਚਾਰ ਸਾਲ ਪਹਿਲਾਂ ਜਦੋਂ ਕਿਸਾਨੀ ਮੋਰਚੇ ਵੇਲੇ ਰੋਕੀ, ਹੁੰਦਾ ਵੱਧ ਗਈ ਹੋਣੀ ਹੈ। ਉਹ ਕਹਿੰਦੇ ਭਾਈ ਜਿਹੜਾ ਸੱਠ ਲੱਖ ਰੁਪਏ ਉੱਥੇ ਜਾਂਦਾ ਸੀ ਉਹ ਵੰਡ ਕੇ ਦੁਕਾਨਾਂ ਤੇ ਆ ਗਿਆ। ਮਾਂ ਭਾਈ ਅਸੀਂ ਮੋਰਚਾ ਲਾਈ ਬੈਠੇ, ਰੋਕੀ ਬੈਠੇ, ਉੱਥੇ ਆਇਆ ਕਰੋ। ਕਹਿੰਦੇ ਉਹ ਸਾਡਾ ਕੰਮ ਨਹੀਂ। ਉਹ ਭਰਾਵੋ, ਅਸੀਂ ਇਕੱਲਾ ਪਿੰਡਾਂ ਵਾਲਿਆਂ ਖਾਤਰ ਨਹੀਂ ਲੜਦੇ, ਇਕੱਲੀ ਕਿਸਾਨੀ ਖਾਤਰ ਨਹੀਂ ਲੜਦੇ, ਮਜ਼ਦੂਰਾਂ ਖਾਤਰ ਵੀ ਲੜਦੇ ਆ, ਆ ਜਿਹੜੇ ਛੋਟੇ ਸ਼ਹਿਰਾਂ ਵਾਲੇ ਦੁਕਾਨਦਾਰ ਇਹਨਾਂ ਖਾਤਰ ਵੀ ਲੜਦੇ ਆ। ਆ ਵੱਡੇ ਵੱਡੇ ਮਾਲ ਖੁੱਲ ਗਏ, ਆਨਲਾਈਨ ਡਿਲੀਵਰੀ ਹੋਣ ਲੱਗ ਗਈ, ਘਰਾਂ ਸਮਾਨ ਆਉਣ ਲੱਗ ਗਿਆ। ਇਹਦਾ ਨੁਕਸਾਨ ਕਿਹਨੂੰ ਹੋਇਆ? ਦੁਕਾਨਦਾਰ ਹੀ ਮਾਰਿਆ ਗਿਆ। ਆ ਆਪਣਾ ਡੱਬਵਾਲੀ ਰੋਡ ਤੇ ਕਿੱਡਾ ਵੱਡਾ ਬਣੀ ਜਾਂਦਾ, ਉਹ ਪੁੱਛੋ ਕਿੱਡਾ ਖੁੱਲ ਗਿਆ, ਹੰਡਿਆਏ ਕਿੱਡਾ ਬਣ ਗਿਆ, ਕੁੱਲ ਛੋਟਾ ਦੁਕਾਨਦਾਰ ਖਤਮ ਹੋ ਜੂ। ਇਹ ਨਾ ਸੋਚਿਆ ਕਰੋ ਵੀ ਮੋਦੀ ਇਕੱਲਾ ਕਿਸਾਨਾਂ ਨੂੰ ਮਾਰਦਾ, ਮਜ਼ਦੂਰਾਂ ਨੂੰ ਮਾਰਦਾ। ਇਹ ਮਾਰੇ ਸਾਰੇ ਜਾਓਗੇ ਭਰਾਵੋ। ਆਇਆ ਸਾਰਾ ਸਿਸਟਮ ਕਾਰਪੋਰੇਟ ਦੇ ਹੱਥਾਂ 'ਚ ਦੇ ਰਹੇ ਨੇ ਇਹ। ਸੋ ਇਸ ਕਰਕੇ ਬਾਈ ਬੇਨਤੀ ਆ ਤੁਹਾਨੂੰ, ਜੇ ਚੰਗਾ ਲੱਗਦਾ ਸਾਥ ਦੇ ਦਿਓ। ਵਾਅਦਾ ਇੱਕੋ ਹੀ ਕਰਦਾ, ਨਾ ਤਾਂ ਆਪਾਂ ਵੇਚਣ ਵਾਲੇ ਆ, ਇੰਨੇ ਬੰਦੇ ਖੜੇ ਹੋ, ਹਰ ਬੰਦੇ 'ਚ ਰੱਬ ਵਸਦਾ, ਪ੍ਰਮਾਤਮਾ ਵਸਦਾ। ਦੋਨੇ ਹੱਥੀਂ ਜ਼ੋਰ ਲਾਇਆ, ਝਾੜੂ ਵਾਲਿਆਂ ਨੇ ਵੀ, ਕਾਂਗਰਸੀਆਂ ਨੇ ਵੀ, ਵੀ ਟਿਕਟ ਦੇ ਦਿੰਦੇ ਆ, ਸਾਡੇ ਵੱਲੋਂ ਆ ਜਾ ਮਖਾਨਾ। ਸੋਡਾ ਪਟਾ ਨਹੀਂ ਗੱਲ ਚ ਪਾਉਣਾ, ਬੇਸ਼ੱਕ ਹਟ ਜਾ। ਸੋਡਾ ਪਟਾ ਪਾ ਲਾ, ਤੁਹਾਡੀ ਬੋਲੀ ਬੋਲਣੀ ਪੈਣੀ ਹੈ। ਉਹ ਜਿਉਂਦੇ ਜੀ ਬੋਲ ਨਹੀਂ ਸਕਦੇ ਲੋਕੀ। ਬੋਲੀ ਆਪਣੇ ਲੋਕਾਂ ਦੀ, ਆਪਣੇ ਪੰਜਾਬ, ਆਪਣੀ ਧਰਤੀ ਦੀ ਬੋਲਣੀ।
ਨਹੀਂ ਵਿਕ ਜਾਂਦਾ, ਨਾ ਦਬਨ ਵਾਲਿਆਂ ਦਬਣਾ ਹੁੰਦਾ। ਜਿਹਦੇ ਭਗਵੰਤ ਨੇ ਪਰਚਾ ਦਿੱਤਾ, ਪੈਰੀਂ ਹੱਥ ਲਾ ਕੇ ਖੜਾ ਛਡਾ ਲੈਂਦਾ ਕਿ ਕੋਈ ਨਹੀਂ ਤੇਰੇ ਨਾਲ ਆ, ਉਹ ਵੀ ਨਹੀਂ ਦਬਣੇ ਵਾਲੇ ਪਾਏਗੇ। ਸੋ ਇਸ ਕਰਕੇ ਜਿਹੜੀ ਆਵਾਜ਼ ਤੁਹਾਡੇ ਹੱਕਾਂ ਲਈ ਪਹਿਲਾਂ ਗੂੰਜੀ ਹੈ ਧਰਤੀ ਦੇ ਉੱਤੇ, ਇਹ ਆਵਾਜ਼ ਉਹ ਪਾਰਲੀਮੈਂਟ ਵੀ ਗੂੰਜੂਗੀ, ਤੁਸੀਂ ਲੋਕਾਂ ਨੇ ਸਾਥ ਦਿੱਤਾ।
ਨਾਲ ਆ ਬਾਈ, ਨਾਲ ਤੁਹਾਡੇ।
ਸਹਿਮਤ ਹੋ?
ਬਾਈ ਨਾਲ ਆ, ਨਾਲ ਪੂਰੇ।
ਬੇਨਤੀ ਇੰਨੀ ਆ ਫਿਰ ਬਾਈ, ਜੇ ਸਾਥ ਦਿਓਗੇ, ਚੋਣ ਨਿਸ਼ਾਨ ਬਾਲਟੀ ਆ,
ਠੀਕ ਹੈ ਜੀ।
ਅੱਜ ਹੀ ਮਿਲਿਆ ਆ। ਕੱਲ ਖਬਰ ਹੀ ਚਲਾਤੀ ਸੀਗੀ ਕਿ ਕਾਗਜ਼ ਰੱਦ ਹੋ ਗਏ ਲੱਖੇ ਦੇ।
ਹਾਂ ਹਾਂਜੀ ਹਾਂਜੀ।
ਉਹ ਕਾਂਗਰਸੀ ਝਾੜੂ ਵਾਲੇ ਬਾਦਲ ਵਾਲੇ ਲੱਡੂ ਵੰਡੀ ਜਾਣ। ਵਕਤ ਪਿਆ ਖੜਾ ਵਕਤ ਬਈ, ਨਾਲੇ ਇਕੱਲੇ ਬੰਦੇ ਆ। ਇਹ ਇੰਨੀਆਂ ਪਾਰਟੀਆਂ ਵਾਲੇ ਤਾਮ ਝਾਮ ਵਾਲੇ, ਪੂਰੀ ਲਹਿਰ ਉੱਠੀ ਵੀ ਆ। ਆਮ ਮਾਰਾ ਹੰਗਾਰਾ ਲੋਕਾਂ ਦਾ। ਸਾਢੇ ਛੇ ਸੌ ਪਿੰਡ ਜਾ ਚੁੱਕੇ ਆ ਇਕੱਲੇ ਇਕੱਲੇ ਪਿੰਡ ਚ ਤੋਂ ਪਹਿਲਾਂ ਪੂਰੇ ਹਲਕੇ ਚ। ਚਲੋ ਦਿਲੋਂ ਸਾਥ ਦੋਗੇ ਬਾਈ, ਪਰ ਜਿੱਥੇ ਕਦੇ ਮੇਰੀ ਮਾਵਾਂ ਭੈਣਾਂ ਨੂੰ ਬੇਨਤੀ ਆ, ਤੁਸੀਂ ਘਰ ਘਰ ਜਾ ਕੇ ਪ੍ਰਚਾਰ ਕਰਨਾ ਭਾਈ।
ਬਾਈ ਨਾਲ ਖੜਿਆ ਤੇਰੇ, ਕੋਈ ਚੱਕਰ।
ਬੇਨਤੀ ਇੰਨੀ ਆ ਬਾਈ, ਮੈਂ ਲੜਾਈ ਗਲੀਆਂ ਨਾਲ ਨਹੀਂ ਲੜ ਰਿਹਾ, ਮੈਂ ਲੜਾਈ ਲੜ ਰਿਹਾ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਲਈ ਲੜ ਰਿਹਾ। ਜੇ ਲੱਗਦਾ ਤੁਹਾਨੂੰ ਵੀ ਇਹ ਬੰਦਾ ਕਰ ਜੂਗਾ ਜਾ ਕੇ ਉੱਥੇ, ਫਿਰ ਮੇਰਾ ਸਾਥ ਦੇ ਦਿਓ। ਕੱਲਾ ਬੰਦਾ ਵਾਧੂ ਹੁੰਦਾ ਹੈ, ਜਿਹੜੇ ਕਹਿੰਦੇ ਕੱਲਾ ਹੀ ਕਰ ਦੂਗਾ, ਭਾਂਬੜ ਮਚਾਉਣ ਲਈ ਚਿੰਗਾੜੀ ਬਹੁਤ ਹੁੰਦੀ ਆ ਬਾਈ। ਇੱਕ ਤਰੀਕ ਨੂੰ ਭਗਵੰਤ ਮਾਨ ਨੇ ਡਿਬੇਟ ਰੱਖੀ ਸੀ ਲੁਧਿਆਣੇ, ਮੈਂ ਵੀ ਕਿਹਾ ਸੀ ਸਵਾਲ ਪੁੱਛੂੰਗਾ, ਜਾਊਂਗਾ। ਤੜਕੇ ਤਿੰਨ ਵਜੇ ਮੇਰੇ ਘਰ ਨੂੰ ਦੋ ਢਾਈ ਸੌ ਪੁਲਿਸ ਵਾਲੇ ਨੇ ਘੇਰ ਲਿਆ ਵੀ ਜਾਣ ਨਹੀਂ ਦੇਣਾ। ਮੈਂ ਕੀ ਫੌਜ ਲੈ ਕੇ ਚੱਲਿਆ ਸੀ? ਇਕੱਲਾ ਹੀ ਚੱਲਿਆ ਸੀ। ਬੰਦਾ ਇਕੱਲਾ ਹੀ ਬਹੁਤ ਹੁੰਦਾ, ਜੁਰਤ ਚਾਹੀਦੀ, ਸੱਚ ਚਾਹੀਦਾ ਬੰਦੇ। ਇਸ ਕਰਕੇ ਬਾਈ ਤਕੜੇ ਹੋ ਕੇ ਸਾਥ ਦਿਓ। ਬਾਕੀ ਜੇ ਪ੍ਰਮਾਤਮਾ ਨੇ ਬਲ ਬਖਸ਼ਿਆ, ਤੁਸੀਂ ਲੋਕਾਂ ਨੇ ਸਾਥ ਦਿੱਤਾ, ਦੁਬਾਰਾ ਤੁਹਾਡੇ ਕੋਲ ਆਉਂਗਾ, ਵਾਅਦਾ ਕਰਕੇ ਚੱਲੇ।
ਬਿਲਕੁਲ
ਬੋਲੇ ਸੋ ਨਿਹਾਲ।
ਗੱਲ ਮੈਂ ਲੀਡਰਾਂ ਵਾਲੇ ਲਾਰੇ ਨਹੀਂ ਮੇਰੇ ਕੋਲ, ਨਾ ਫੋਕੇ ਵਾਅਦੇ ਆ। ਜਿਹੜੀ ਗੱਲ ਜ਼ਬਾਨ ਚੋਂ ਕੱਢੂੰਗਾ ਉਹ ਜਿੰਦ ਜਾਨ ਲਾ ਕੇ ਪੂਰੀ ਕਰੂੰਗਾ। ਜਿਹੜੀ ਮੈਂ ਪੂਰੀ ਕਰ ਨਹੀਂ ਸਕਦਾ ਕਦੇ ਕੱਢਦਾ ਨਹੀਂ ਹੁੰਦਾ। ਇਸ ਕਰਕੇ ਬੇਨਤੀ ਆ, ਡਟ ਕੇ ਸਾਥ ਦਿਓ, ਬਾਹਾਂ ਖੜੀਆਂ ਕਰਕੇ ਦਿਲੋਂ ਭਰੋਸਾ ਦਿਓ ਬਾਈ। ਹੁਣ ਦਿਲੋਂ ਨਾਲ ਆ ਪੂਰਾ
ਹੈਗੇ ਹੈਗੇ ਬਾਈ, ਨਾਲ ਹੀ ਨਾਲ ਹੀ ਆ।
ਸਾਥ ਨਾਲ ਤਾਂ ਬਾਈ ਆਪਾਂ ਖੜੇ ਆ। ਬਾਕੀ ਦੁਕਾਨਦਾਰ ਆਪਾਂ ਤੁਹਾਡੇ ਨਾਲ ਵੀ ਖੜੇ ਆ ਬਾਈ। ਤੁਸੀਂ ਨਾ ਸੋਚਿਆ ਕਰੋ ਪਤਾ ਨਹੀਂ ਆਪ ਦੀਆਂ ਗੱਲਾਂ ਹੀ ਕਰੀ ਜਾਂਦਾ। ਆ ਗੈਂਗਸਟਰ ਤੰਗ ਕਰਦੇ ਆ ਨਾ ਜਿਹੜੇ ਫਰੌਤੀਆਂ ਮੰਗਦੇ ਆ, ਆਹ ਤੁਹਾਡੇ ਧਿਆਨ 'ਚ ਹੀ ਹੋਣਾ, ਉਹ ਮੌੜਾਂ ਤੋਂ ਸੇਠ ਸੀਗਾ ਕੱਪੜੇ ਵਾਲਾ, ਦਸ ਲੱਖ ਦੀ ਫਰੌਤੀ ਲਈ ਆ ਕੋਟਸਵੀਰ ਵਾਲੇ ਨੇ, ਉਹਦੇ ਨਾਲ ਵੀ ਖੜਾ ਸੀ ਜਾ ਕੇ, ਉਹਦੇ ਨਾਲ ਕੋਈ ਨਹੀਂ ਖੜਾ ਉਹਦੇ ਨਾਲ ਜਾ ਕੇ।
ਉਹ ਨਾਲ ਖੜ ਕੇ ਪਰਚਾ ਕਰਾਇਆ ਸੀ। ਸੋ ਭਰਾਵੋ, ਆਪਾਂ ਫੇਰ ਵੀ ਹਰ ਪੱਖ ਤੋਂ ਹਰ ਵਰਗ ਦੇ ਨਾਲ ਖੜਨ ਵਾਲੇ ਬੰਦੇ ਆ। ਪੁੱਛ ਲਓ ਜਾ ਕੇ, ਸੈਂਕੜੇ ਕੁੜੀਆਂ ਪੰਜਾਬ ਦੀਆਂ ਘਰਾਂ 'ਚ ਬੈਠੀਆਂ, ਕੋਈ ਪੰਜ ਸਾਲ ਦੀ, ਕੋਈ ਸੱਤ ਸਾਲ ਦੀ ਵਸਾਈਆਂ ਨੇ, ਚਾਹੇ ਪਿਆਰ ਨਾਲ ਵਸਾਈਆਂ, ਚਾਹੇ ਡਾਂਗ ਨਾਲ ਵਸਾਈਆਂ, ਪਰ ਵਸਾਈਆਂ ਨੇ। ਮਾਨਸਾ ਜਾ ਕੇ ਪੁੱਛੋ, ਸੇਠਾਂ ਦੀ ਕੁੜੀ ਸੀ, ਬਰਗਾੜੀ ਵਿਆਹੀ ਸੀਗੀ, ਘਰ ਦਾ ਜਿੰਦਾ ਭੰਨ ਕੇ ਬਰਗਾੜੀ ਬਿਠਾ ਕੇ ਆਇਆ ਸੀ, ਘਰ ਛੱਡ ਕੇ ਭੱਜ ਗਈ ਸੇਠ ਉਹ। ਆ ਰਾਜਸਥਾਨ ਭੱਜਿਆ ਦੀ ਕੁੜੀ ਕੋਲੇ, ਫੋਨ ਬੰਦ ਕਰ ਲਏ, ਜਿੰਦਾ ਲਾ ਕੇ, ਜਿੰਦਾ ਭੰਨ ਕੇ ਘਰੇ ਕੁੜੀ ਬਿਠਾਈ ਸੀ। ਸੋ ਆਪਾਂ ਪਹਿਲਾਂ ਵੀ ਖੜੇ ਹਾਂ, ਹਰ ਧੀ ਧਿਆਣੀ ਨਾਲ ਖੜੇ ਹਾਂ, ਹਰ ਇਨਸਾਨ ਨਾਲ ਖੜੇ ਹਾਂ। ਆਪਾਂ ਨਹੀਂ ਦੇਖਿਆ ਵੀ ਇਹ ਹਿੰਦੂ ਆ, ਇਹ ਮੁਸਲਮਾਨ ਆ, ਸਿੱਖ ਆ। ਜਿਹੜਾ ਬੰਦਾ ਵੀ ਫਰਿਆਦ ਲੈ ਕੇ ਆਇਆ ਕੋਲੇ, ਹਰ ਬੰਦੇ ਦੀ ਮਦਦ ਕੀਤੀ ਹੈ। ਧੰਨਵਾਦ ਸਾਰੇ ਨਗਰ ਦਾ, ਮਹੱਲੇ ਵਾਲਿਆਂ ਦਾ, ਗੁਰੂ ਕੀ ਨਗਰੀ ਵਾਲਿਆਂ ਦਾ, ਮਾਵਾਂ ਦਾ, ਭੈਣਾਂ ਦਾ, ਬਜ਼ੁਰਗਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।